ਇਹ ਲੰਗਰ ਹੈ ਕਿਤਾਬਾਂ ਦਾ, ਐਜੂਕੇਸ਼ਨ ਦਾ, ਸਕੂਲ ਦੇ ਬੱਚਿਆਂ ਦਾ, ਵੱਡੀਆਂ ਕਲਾਸਾਂ ਦੇ ਬੱਚਿਆਂ ਦਾ, ਸਕੂਲਾਂ ਦੀਆਂ ਵਰਦੀਆਂ ਦਾ, ਲੋਕਾਂ ਦੀਆਂ ਰੋਜ਼ਮੱਰਾ ਦੀਆਂ ਕੱਪੜਿਆਂ ਦਾ, ਇਹਨਾਂ ਸਾਰੀਆਂ ਚੀਜ਼ਾਂ ਦਾ ਲੰਗਰ ਹੈ ਜਿਹੜਾ ਕਿ ਆਮ ਗਰੀਬ ਬੰਦੇ ਲਈ ਲਗਾਇਆ ਗਿਆ, ਫ੍ਰੀ ਆਫ ਕਾਸਟ। ਜਿਹੜੇ ਬੱਚੇ ਆਲਰੇਡੀ ਪੜ੍ਹ ਚੁੱਕੇ ਹੈ, ਉਹ ਆਪਣੇ ਜਿਹੜੀਆਂ ਪੜ੍ਹੀਆਂ ਹੋਈਆਂ ਕਿਤਾਬਾਂ ਉਹਨਾਂ ਨੂੰ ਰੱਦੀ ਵਿੱਚ ਨਾ ਸੁੱਟ ਕੇ ਇੱਥੇ ਸਾਨੂੰ ਦਾਨ 'ਚ ਦੇ ਕੇ ਜਾਂਦੇ ਆ। ਅਸੀਂ ਅੱਗੇ ਜਿਹੜੇ ਉਹਨਾਂ ਤੋਂ ਛੋਟੀਆਂ ਕਲਾਸਾਂ ਦੇ ਬੱਚੇ ਜਦੋਂ ਆਉਂਦੇ ਆ, ਉਹ ਆਪਣੀਆਂ ਇੱਥੋਂ ਕਿਤਾਬਾਂ ਲੈ ਕੇ ਜਾਂਦੇ ਆ, ਆਪਣੀਆਂ ਵਰਦੀਆਂ ਲੈ ਕੇ ਜਾਂਦੇ ਆ। ਗਰੀਬ ਪਰਿਵਾਰਾਂ ਦੇ ਬੱਚੇ ਜਿਹੜੇ ਅਫੋਰਡ ਨਹੀਂ ਕਰ ਸਕਦੇ, ਇਹਦੇ ਵਿੱਚ ਕੋਈ ਜਾਤ ਪਾਤ ਨਹੀਂ ਦੇਖੀ ਜਾਂਦੀ। ਕਿਸੇ ਵੀ ਕਲਾਸ ਦਾ, SC, BC, general, ਕੋਈ ਵੀ ਹੋਵੇ, ਹਰ ਇੱਕ ਲਈ ਖੁੱਲ੍ਹੀਆਂ। ਇਹਦੇ ਵਿੱਚ ਮੇਨ ਅਸੀਂ ਇਹ ਦੱਸਣਾ ਚਾਹੁੰਦੇ ਹਾਂ, ਅੱਜ ਤੋਂ ਪਾਰਟਿਕੂਲਰ ਅੱਜ ਤੋਂ ਅਸੀਂ ਸਾਰੀਆਂ ਕਿਤਾਬਾਂ ਜਿਹੜੀਆਂ ਉਹਨਾਂ ਨੂੰ ਸੈੱਟ ਵਾਈਜ਼ ਕਰ ਲਿਆ। ਇਹ ਸਾਡੇ ਜਿਹੜੇ ਵਰਕਰ ਹੈਗੇ ਆ, ਉਹਨਾਂ ਨੇ ਸਾਰਿਆਂ ਨੇ ਅੱਡ ਅੱਡ ਕਰ ਲਈਆਂ ਤੇ ਅਸੀਂ ਅੱਜ ਤੋਂ ਪੂਰੀ ਤਰ੍ਹਾਂ ਨਾਲ ਲੰਗਰ ਜਿਹੜਾ ਸ਼ੁਰੂ ਕਰਤਾ। ਔਰ ਅਸੀਂ ਸਕੂਲਾਂ ਦੇ ਜਦੋਂ ਤੱਕ ਸਕੂਲ ਸ਼ੁਰੂ ਨਹੀਂ ਹੁੰਦੇ, ਉਦੋਂ ਤੱਕ ਤਾਂ ਇਹ ਲਗਾਤਾਰ ਚੱਲੇਗਾ, ਜਿਹਦੇ ਵਿੱਚ ਅਸੀਂ ਪੁਰਾਣੀਆਂ ਕਿਤਾਬਾਂ ਬੱਚੇ ਦੇ ਕੇ ਜਾਣਗੇ, ਨਵੀਆਂ ਲੈ ਕੇ ਜਾਣਗੇ ਸੈੱਟ ਵਾਈਜ਼। ਔਰ ਈਵਨ ਨਾਲ ਨਾਲ ਸਕੂਲਾਂ ਦੇ ਨਾਲ ਵੀ ਸਾਡਾ ਟਾਈ ਅਪ ਹੋ ਗਿਆ, ਉਹਨਾਂ ਨੂੰ ਵੀ ਉੱਥੇ ਵੀ ਅਸੀਂ ਜਾ ਕੇ ਲੰਗਰ ਲਗਾਵਾਂਗੇ।